ਹਾਂਜੀ ਜੀ ਵਾਲੇ ਮੁੰਡਿਆਂ ਨੇ ਕਰਤਾ ਕਾਰਾ ਜੀ ਆਪਣਾ ਗਾਣਾ ਫਲੈਟੀਆਂ ਫਾਈਨਲ ਡਵਿੰਗ ਹੋ ਗਿਆ ਹੈ ਜੀ ਸ਼ੌਨ ਵਾਈ ਜੀ ਦੇ ਸਟੂਡੀਓ ਦੇ ਵਿੱਚੋਂ 뮤직 ਮੇਰਾ ਵੀਰ ਨੇ ਕੀਤਾ ਜੀ ਰੈਂਡੀ ਜਸਲ ਨੇ ਸੋ ਦੇਸੀ ਸਟੈਕ ਕੰਪਨੀ ਵੱਲੋਂ ਰਿਲੀਜ਼ ਕੀਤਾ ਜਾ ਰਿਹਾ ਸੋ ਗਾਣੇ ਦੇ ਗਾਣੇ ਦੇ ਚਾਰ ਪੰਜ ਬੋਲ ਤੁਹਾਨੂੰ ਰੂਬਰੂ ਕਰਦਾ ਜੀ ਜੇ ਤੂੰ ਕੱਲ੍ਹ ਵੀ ਮੈਨੂੰ ਬਰਵਾ ਦਿਆ ਤੇਰੇ ਬਾਬਿਆ ਫੋਕੀ ਦੇ ਨਾਮੇ ਮੈਨੇ ਲੈ ਲਿਆ ਮੈਨੂੰ ਚਾਰ ਤੁਨੇ ਇਹਦੇ ਨਾਲ ਸਾਰੀਆਂ ਲੈ ਪੇਟੀਆਂ ਦਿੱਤੀਆਂ ਮੈਨੂੰ ਦੇਖਿਆ ਤੂੰ ਤੂੰ ਨਹੀਂ ਖਾਂਦੀ ਵੀ ਕਹਿੰਦੀ ਆ ਦੇਂਦਿਆ ਮੈਨੂੰ ਦੇਖਿਆ ਤੂੰ ਤੂੰ ਨਹੀਂ ਖਾਂਦੀ ਵੀ ਕਹਿੰਦੀ ਆ ਦੇਂਦਿਆ ਸੋ ਥੈਂਕ ਯੂ ਸੋ ਮਾਚੀ ਲਵ ਯੂ ਆਲ ਮੇਰੇ ਵੀਰ ਜਿਹੜੇ ਬਤਲੋਂ ਪਾਰ ਮੇਰੇ ਕੈਨੇਡਾ ਆਸਟ੍ਰੇਲੀਆ ਨਿਊ ਆਫਲਬਨ ਟੋਰਾਂਟੋ ਥਾਈਲੈਂਡ ਐਂਡ ਇੰਗਲੈਂਡ ਯੂਨਾਈਟਿਡ ਕਮ ਕਿੰਗਡਮ ਲੰਡਨ ਸੋ ਇਟਲੀ ਵਾਲੇ ਮੇਰੇ ਵੀਰ ਬ੍ਰਾਜ਼ੀਲ ਵਾਲੇ ਸੋ ਲਵ ਯੂ ਆਲੋ ਜੀ ਦਿਲੋਂ ਥੈਂਕ ਯੂ ਸੋ ਮਚ